Shri Ramchandra ji ਦੇ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਸਮਾਰੋਹ ਮਹੋਤਸਵ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇੱਕ ਸਲਮ ਬਸਤੀ ਹੈ, ਜਿੱਥੇ ਸਲਮ ਬਸਤੀ ਦੇ ਵਿੱਚ ਕੁਝ ਆਗੂ ਨੇ, ਉਹਨਾਂ ਦੇ ਵੱਲੋਂ ਇਹਨਾਂ ਜ਼ਰੂਰਤਮੰਦ ਲੋਕਾਂ ਤੱਕ ਦੀਵੇ ਤੇ ਸ਼੍ਰੀ ਰਾਮਚੰਦਰ ਜੀ ਦੇ ਝੰਡੇ ਤੇ ਇਸ ਤੋਂ ਇਲਾਵਾ ਇਹਨਾਂ ਗਰੀਬਾਂ ਨੂੰ ਜ਼ਰੂਰਤਮੰਦ ਜਿਹੜੇ ਕੱਪੜੇ ਨੇ ਉਹ ਇਹਨਾਂ ਨੂੰ ਮੁਹੱਈਆ ਕਰਵਾਏ ਜਾ ਰਹੇ ਨੇ।
ਅਸੀਂ ਕਹਿੰਦੇ ਹਾਂ, ਮਾਨਸ ਕੀ ਜਾਤ ਸਭਾ ਏਕੋ ਪਹਿਚਾਨਬੋ। ਅਸੀਂ ਸਮਾਜ ਇਕੁਐਲਿਟੀ ਚਾਹੁੰਦੇ ਹਾਂ। ਇਹ ਨਹੀਂ ਚਾਹੁੰਦੇ ਵੀ ਮੇਰਾ ਇਹ ਭਰਾ ਗਰੀਬ ਹੈ ਤੇ ਮੈਂ ਅਮੀਰ ਰਵਾਂ। ਮੈਨੂੰ ਅਮੀਰੀ ਦਾ ਨਹੀਂ ਸ਼ੌਂਕ। ਅਸੀਂ ਆਪਣੀਆਂ ਭੈਣਾਂ ਨਾਲ, ਸਾਰਿਆਂ ਨਾਲ ਭਗਵਾਨ ਰਾਮ ਅੱਗੇ ਹੀ ਦੁਆ ਕਰਦੇ ਹਾਂ, ਸਾਰੇ ਸੰਪੰਨ ਰਹਿਣ। ਸਾਡਾ ਇਸ ਤੋਂ ਬਾਅਦ ਕੋਈ ਮੋਟਿਵ ਨਹੀਂ।
22 ਜਨਵਰੀ ਨੂੰ ਪੂਰੇ ਦੇਸ਼ ਦੇ ਵਿੱਚ ਸ਼੍ਰੀ ਰਾਮਚੰਦਰ ਜੀ ਦੇ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਸਮਾਰੋਹ ਮਹੋਤਸਵ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਮੌਕੇ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਇਸ ਮੌਕੇ ਨੂੰ ਲੈ ਕੇ ਅਲੱਗ-ਅਲੱਗ ਤਰੀਕੇ ਦੀਆਂ ਗਤੀਵਿਧੀਆਂ ਵੇਖਣ ਨੂੰ ਮਿਲ ਰਹੀਆਂ ਨੇ ਤੇ ਬਠਿੰਡਾ ਦੇ ਵਿੱਚ ਜਿਹੜੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਇੱਥੇ 22 ਜਨਵਰੀ ਨੂੰ ਇਸ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ ਕਿ ਹਰ ਕਿਸੇ ਦੇ ਨਾਲ ਖੁਸ਼ੀਆਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸ ਵਕਤ ਅਸੀਂ ਬਰਨਾਲਾ ਬਾਈਪਾਸ ਰੋਡ ਦੇ ਉੱਤੇ ਖੜੇ ਹੋਏ ਹਾਂ ਤੇ ਇੱਕ ਸਲਮ ਬਸਤੀ ਹੈ, ਜਿੱਥੇ ਸਲਮ ਬਸਤੀ ਦੇ ਵਿੱਚ ਕੁਝ ਜਿਹੜੇ ਆਗੂ ਨੇ, ਉਹਨਾਂ ਦੇ ਵੱਲੋਂ ਇਹਨਾਂ ਜ਼ਰੂਰਤਮੰਦ ਲੋਕਾਂ ਤੱਕ ਦੀਵੇ ਤੇ ਸ਼੍ਰੀ ਰਾਮਚੰਦਰ ਜੀ ਦੇ ਝੰਡੇ ਤੇ ਇਸ ਤੋਂ ਇਲਾਵਾ ਇਹਨਾਂ ਗਰੀਬਾਂ ਨੂੰ ਜ਼ਰੂਰਤਮੰਦ ਜਿਹੜੇ ਕੱਪੜੇ ਨੇ ਉਹ ਇਹਨਾਂ ਨੂੰ ਮੁਹੱਈਆ ਕਰਵਾਏ ਜਾ ਰਹੇ ਨੇ ਤੇ ਇਹ ਅਪੀਲ ਇਹਨਾਂ ਨੂੰ ਕਰਵਾਈ ਜਾ ਰਹੀ ਹੈ ਕਿ ਜੋ 22 ਜਨਵਰੀ ਹੈ ਉਸ ਦਿਨ ਜਿਹੜੇ ਲੋਕ ਸਮਰੱਥ ਨਹੀਂ ਹੈ, ਜੋ ਲੋਕ ਦੀਵੇ ਨਹੀਂ ਖਰੀਦ ਸਕਦੇ ਜਾਂ ਲੋਕ ਸ਼੍ਰੀ ਰਾਮਚੰਦਰ ਜੀ ਦੇ ਜਦੋਂ ਪਟਕੇ ਹੈ ਉਹ ਨਹੀਂ ਖਰੀਦ ਸਕਦੇ, ਤਾਂ ਉਹਨਾਂ ਨੂੰ ਲੈ ਕੇ ਅੱਜ ਇਹ ਮੁਹੱਈਆ ਕਰਵਾਉਣ ਦੇ ਲਈ ਉਪਰਾਲਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਗੱਲਬਾਤ ਵੀ ਇਹਨਾਂ ਦੇ ਨਾਲ ਅਸੀਂ ਕਰ ਲੈਂਦੇ ਹਾਂ ਕਿ ਇਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਇਹ ਉਹ ਜ਼ਰੂਰਤਮੰਦ ਲੋਕ ਨੇ ਜੋ ਇਸ 22 ਜਨਵਰੀ ਦੇ ਮਹੋਤਸਵ ਨੂੰ ਜਿਹੜਾ ਲੈ ਕੇ ਇੱਕ ਦੂਸਰੇ ਦੇ ਨਾਲ ਖੁਸ਼ੀਆਂ ਸਾਂਝੀ ਕਰਨ ਦੀ ਗੱਲ ਕਰੀਏ ਤਾਂ ਉਹ ਇਹਨਾਂ ਦੇ ਨਾਲ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਨੇ ਬਠਿੰਡਾ ਦੇ ਬਰਨਾਲਾ ਬਾਈਪਾਸ ਰੋਡ ਦੀਆਂ।
ਜੈ ਸ਼੍ਰੀ ਰਾਮ।
ਸਰ, ਤੁਹਾਡਾ ਨਾਮ ਜਾਨਣਾ ਚਾਹਾਂਗੇ ਜੀ।
ਮੇਰਾ ਨਾਮ ਗਿਆਨ ਪ੍ਰਕਾਸ਼ ਗਰਗ, ਸਮਾਜ ਸੇਵੀ, ਮਾਨਵ ਸੇਵਾ ਕੇਂਦਰ ਤੋਂ ਆ।
ਜੀ।
ਇੱਕ ਇੱਕ ਝੋਂਪੜੀ ਝਾਗਵੀ ਜਾ ਕੇ ਸਾਡੇ ਭੈਣ ਭਰਾ ਨੇ, ਅਸੀਂ ਇਹਨਾਂ ਦੀ ਖੁਸ਼ੀਆਂ ਵਾਸਤੇ ਦੁਆ ਕਰਦੇ ਹਾਂ, ਰਾਮ ਰਮਈਆ ਕਰਨ ਵਾਸਤੇ ਬੈਠੇ ਹਾਂ, ਰਾਮ ਲਾਲ ਦਾ ਪ੍ਰਚਾਰ ਕਰਨ ਵਾਸਤੇ ਬੈਠੇ ਹਾਂ ਔਰ ਇਹਨਾਂ ਨੂੰ ਅਸੀਂ ਦੀਵੇ ਵੰਡੇ ਹੈਗੇ ਆ
ਆ ਜਾਓ ਜੀ।
ਜੀ।
ਔਰ ਇਹਨਾਂ ਨੂੰ ਅਸੀਂ ਗਲਾਂ ਵਿੱਚ ਪਟਕੇ ਪਾ ਕੇ ਰਾਮ ਰਮਈਆ, ਰਾਮ ਲਾਲਾ ਦੇ ਪ੍ਰਚਾਰ ਵਾਸਤੇ ਆਏ ਹਾਂ ਅਸੀਂ ਔਰ ਝੰਡੇ ਘਰ ਘਰ ਝੰਡੇ ਅਸੀਂ ਲਾਏ ਹੈਗੇ ਆ।
ਰਾਮ ਰਮਈਆ, ਰਾਮ ਰਮਈਆ ਕੁਛ ਇਹ ਜੀ ਰਾਮ ਰਮਈਆ ਪ੍ਰਧਾਨ ਨੇ ਜਦ ਝੰਡੇ ਵੀ ਲਾਤੇ, 5-5 500 ਰੁਪਇਆ ਵੀ ਦੇ ਰਿਹਾ ਗਾ ਬੱਲੇ ਬੱਲੇ ਦੀ ਆ ਸੋਹਣੇ ਜੱਗ ਜਿਉਂਦੇ ਮੇਲੇ ਫੇਰ ਹੀ ਚੜ੍ਹਦੀ ਕਿਰਪਾ ਦੇ ਆ ਝੰਡੇ ਚੜਾਉਂਦੇ ਰਾਮ ਕ੍ਰਿਸ਼ਨ ਦੇ ਚੜਾਉਂਦੇ ਰਹਿੰਦੇ ਆ।
ਗਿਆਨ ਜੀ, ਇਹ ਵੀ ਜਾਣਨਾ ਚਾਹਾਂਗਾ ਕਿ ਇਹ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਜਿਹੜੇ ਜ਼ਰੂਰਤਮੰਦ ਲੋਕ ਨੇ ਉਹਨਾਂ ਨੂੰ ਹੀ ਮੁਹੱਈਆ ਹੋਣ, ਕਿਉਂਕਿ ਹਰ ਲੋਕ ਵੈਸੇ ਤਾਂ ਸਮਰੱਥ ਨੇ ਜੋ ਉਹ ਮਨਾ ਹੀ ਪਾ ਰਹੇ ਨੇ।
ਸਰ, ਇਹ ਸਾਡੇ ਬਜ਼ੁਰਗਾਂ ਦੇ ਸੰਸਕਾਰ ਨੇ।
ਹੂੰ
ਅਸੀਂ ਕਹਿੰਦੇ ਮਾਨਸ ਕੀ ਜਾਤ ਸਭਾ ਏਕੋ ਪਹਿਚਾਨਬੋ। ਅਸੀਂ ਸਮਾਜ ਇਕੁਆਲਿਟੀ ਚਾਹੁੰਦੇ ਆ, ਇਹ ਨਹੀਂ ਚਾਹੁੰਦੇ ਵੀ ਮੇਰਾ ਇਹ ਭਰਾ ਗਰੀਬ ਹੈ ਤੇ ਮੈਂ ਅਮੀਰ ਰਵਾਂ। ਮੈਨੂੰ ਅਮੀਰੀ ਦਾ ਨਹੀਂ ਸ਼ੌਂਕ। ਜਦੋਂ ਤੱਕ ਅਸੀਂ ਬਰਾਬਰ ਨਹੀਂ ਪਹੁੰਚਾਂਗੇ, ਸਾਡਾ ਭਾਰਤ ਵਰਸ਼ ਦਾ ਇੱਕ ਦਿਵਿਆ ਸਮਾਜ ਦਾ ਨਿਰਮਾਣ ਨਹੀਂ ਹੋਊਗਾ। ਅਸੀਂ ਆਪਣੀਆਂ ਭੈਣਾਂ ਨਾਲ, ਸਾਰਿਆਂ ਨਾਲ ਭਗਵਾਨ ਰਾਮ ਅੱਗੇ ਹੀ ਦੁਆ ਕਰਦੇ ਹਾਂ, ਸਾਰੇ ਸੰਪੰਨ ਰਹਿਣ। ਸਾਡਾ ਇਸ ਤੋਂ ਬਾਅਦ ਕੋਈ ਮੋਟਿਵ ਨਹੀਂ।
ਗਿਆਨ ਜੀ, ਕੀ ਕੀ ਡਿਸਟ੍ਰੀਬਿਊਟ ਕਰ ਰਹੇ ਹੋ ਇਹਨਾਂ ਦੇ ਵਿੱਚ?
ਅਸੀਂ ਦੇਖੋ ਦੀਵੇ ਵੀ ਵੰਡੇ ਹੈਗੇ ਨੇ, ਝੰਡੇ ਵੰਡੇ ਹੈਗੇ ਨੇ, ਹੈਂ ਜੀ, ਔਰ ਕੱਪੜੇ ਵੀ ਕੁਝ ਲੈ ਕੇ ਆਏ ਆ। ਸਰਦੀ ਦਾ ਮੌਸਮ ਹੈਗਾ, ਕੱਪੜੇ ਵੀ ਅਸੀਂ ਦਿੱਤੇ ਹੈਗੇ ਨੇ ਔਰ ਪਟਕੇ ਪਾ ਕੇ ਹਰੇਕ ਨੂੰ ਰਾਮ ਰਮਈਆ ਰਾਮ ਰਮਈਆ ਕਰ ਰਹੇ ਹਾਂ ਅਸੀਂ।
ਬੱਚੇ ਵੀ ਬੜੇ ਖੁਸ਼ ਮਹਿਸੂਸ ਕਰ ਰਹੇ ਨੇ, ਕਿਉਂਕਿ ਦੇਖੋ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਗਲਾਂ ਦੇ ਵਿੱਚ ਸ਼੍ਰੀ ਰਾਮ ਚੰਦਰ
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਅੱਛਾ ਬੇਟਾ, ਪੜ੍ਹਦੇ ਹੋ ਤੁਸੀਂ?
ਹਾਂਜੀ।
ਕਿਹੜੀ ਕਲਾਸ 'ਚ?
ਜੀ 6।
6 ਕਲਾਸ 'ਚ ਪੜ੍ਹਦੇ ਹੋ। ਤੇ ਅੱਜ ਤੁਹਾਨੂੰ ਕੀ ਕੀ ਜਿਹੜਾ ਦਿੱਤਾ ਗਿਆ ਹੈਗਾ? ਗੱਲ ਦੇ ਵਿੱਚ, ਹਾਂ, ਦੀਵੇ, ਤੇਲ, ਹਾਂ,
ਦੀਵੇ, ਦੀਵੇ, ਤੇਲ, ਝੰਡੇ ਤੇ ਪਟਕੇ।
ਅੱਛਾ, ਕੀ ਕਰਨਾ ਫਿਰ ਉਸ ਦਾ?
ਅਸੀਂ 22 ਤਰੀਕ ਨੂੰ ਅਸੀਂ ਤਿਉਹਾਰ ਮਨਾਉਣਾ ਦਾ।
ਹਾਂ, ਅੱਛਾ, 22 ਜਨਵਰੀ ਨੂੰ ਦੀਵੇ ਜਲਾਉਂਗੇ ਤੇ ਕਿੱਦਾਂ ਦਾ ਮਹਿਸੂਸ ਕਰਦੇ ਹੋ ਜਦੋਂ ਕੋਈ ਆਉਂਦਾ ਹੈ ਤੇ ਤੁਹਾਨੂੰ ਇਦਾਂ ਦੇ ਡਿਸਟ੍ਰੀਬਿਊਟ ਵੀ ਕੀਤੇ ਨੇ, ਕੱਪੜੇ ਵੀ ਤੁਹਾਨੂੰ ਦਿੱਤੇ ਗਏ ਨੇ?
ਬਹੁਤ ਖੁਸ਼ ਹੁੰਦੇ ਹਾਂ ਜੀ।
ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ।
ਤੇ ਹੋਰ ਕਿਸ ਤਰੀਕੇ ਦੀ ਮਦਦ ਤੁਹਾਨੂੰ ਦਿੰਦੇ ਨੇ ਇਹ?
ਆਇਆ ਲਓ ਜੀ।
ਪੜ੍ਹਾਈ ਦੇ ਲਈ ਵੀ ਦਿੰਦੇ ਨੇ ਕੋਈ ਮਦਦ?
ਸੇਵਾ ਜੀ।
ਨਹੀਂ ਦਿੱਤੀ ਗਿਆ ਜੇ। ਚਲੋ, ਪੜ੍ਹਾਈ ਦੇ ਲਈ ਵੀ ਇਹਨਾਂ ਨੂੰ ਅਪੀਲ ਕਰਦੇ। ਛੋਟੇ ਛੋਟੇ ਬੱਚੇ ਨੇ, ਸਲਮ ਬਸਤੀ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਨੂੰ ਅੱਜ ਇਹ ਅਪੀਲ ਕੀਤੀ ਗਈ ਹੈ ਕਿ ਜੋ 22 ਜਨਵਰੀ ਨੂੰ ਸ਼੍ਰੀ ਰਾਮਚੰਦਰ ਜੀ ਦਾ ਪ੍ਰਾਣ ਪ੍ਰਤਿਸ਼ਠਾ ਮਹੋਤਸਵ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਣਾ ਤੇ ਜੋ ਲੋਕ ਸਮਰੱਥ ਨਹੀਂ ਹੈ ਉਹ ਵੀ ਮਨਾ ਸਕਣ। ਤੇ ਸਰ, ਜਿਵੇਂ ਅੱਜ ਤੁਹਾਡੇ ਜ਼ਿਹਨ ਦੇ ਵਿੱਚ ਆਇਆ, ਤੁਸੀਂ ਗੱਲਬਾਤ ਕੀਤੀ ਹੈ ਇਹਨਾਂ ਦੇ ਨਾਲ, ਕੀ ਮਹਿਸੂਸ ਕੀਤਾ ਕਿ ਇਹਨਾਂ ਦੇ ਵਿੱਚ ਆ ਕੇ ਬੰਦੇ ਜਾਣ?
ਦੇਖੋ, ਇਹ ਇੱਕ ਜਿਵੇਂ ਗਿਆਨ ਪ੍ਰਕਾਸ਼ ਜੀ ਹੁਣੇ ਦੱਸ ਕੇ ਗਏ ਆ ਕਿ ਇੱਕ ਇਹ ਬਹੁਤ ਇੱਕ ਨੇਕ ਕੰਮ ਹੈ, ਬੜਾ ਵਧੀਆ ਉਦਮ ਹੈ ਇਹ, ਜੋ ਅਸੀਂ ਆਪਣੇ ਵੱਲੋਂ ਸੋਚੀਏ ਮਨ ਨੂੰ ਸਕੂਨ ਮਿਲਦਾ ਹੈ, ਕਿਉਂਕਿ ਸ਼੍ਰੀ ਰਾਮਚੰਦਰ ਜੀ ਮਰਿਆਦਾ ਪੁਰਸ਼ੋਤਮ ਸੀ ਤੇ ਮਰਿਆਦਾ ਪੁਰਸ਼ੋਤਮ ਹੀ ਹੈ ਤੇ ਉਹ ਮਰਿਆਦਾ ਪੁਰਸ਼ੋਤਮ ਹੀ ਰਹਿਣਗੇ। 14 ਸਾਲਾਂ ਦਾ ਬਨਵਾਸ ਕੱਟ ਕੇ ਆਏ ਸੀ ਤੇ ਅੱਜ 500 ਸਾਲਾਂ ਦਾ ਸੰਤਾਪ ਹੋ ਗਿਆ। ਆਪਾਂ ਪੀਐਮ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ ਹੈ, ਉਹਨਾਂ ਦਾ ਧੰਨਵਾਦ ਨਹੀਂ ਕਰਨਾ ਚਾਹ ਰਹੇ, ਉਹਨਾਂ ਨੇ ਕੰਟਰੋਵਰਸੀ 'ਚ ਲੈ ਕੇ ਆ ਰਹੇ ਨੇ, ਕਿਉਂਕਿ ਜੇ ਅੱਜ 500 ਸਾਲਾਂ ਬਾਅਦ ਹੋਇਆ ਤਾਂ ਉਹਨਾਂ ਦੀ ਅਗਵਾਈ ਹੇਠ ਹੀ ਹੋਇਆ। ਜੇ ਉਹਨਾਂ ਦੀ ਅਗਵਾਈ ਦੇ ਹੇਠ ਹੀ ਇਹ ਸੰਭਵ ਹੋ ਪਾਇਆ, ਨਹੀਂ ਇੰਨੇ ਸਾਲ ਹੋ ਗਏ ਲਮਕਦੇ ਆਏ ਆ, ਅੱਜ ਤੱਕ ਇਹ ਐਡਾ ਵੱਡਾ ਸੰਘਰਸ਼ ਸੀਗਾ, 500 ਸਾਲ ਦਾ ਜੋ ਸੰਤਾਪ ਹਟਾਇਆ, ਇਹ ਛੋਟਾ ਸਮਾਂ ਨਹੀਂ ਸੀਗਾ ਤੇ ਬਹੁਤ ਵੱਡੀ ਗੱਲ ਹੈ ਤੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਅੱਜ ਗਰਾਊਂਡ ਲੈਵਲ ਤੇ ਆ ਕੇ ਇਹ ਸਾਰੀਆਂ ਖੁਸ਼ੀਆਂ ਆਪਣੇ ਕਿਰਤੀ ਪਰਿਵਾਰਾਂ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ।
ਠੀਕ ਹੈ, ਨਾਲ ਨਾਲ ਤਸਵੀਰ ਇੱਕ ਤੁਹਾਨੂੰ ਸਾਂਝੀ ਕਰਕੇ ਅਸੀਂ ਦਿਖਾ ਦਈਏ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਠਿੰਡਾ ਦੀਆਂ ਤਸਵੀਰਾਂ ਨੇ ਤੇ ਬਠਿੰਡਾ ਦੇ ਵਿੱਚ ਜੋ ਸਲਮ ਬਸਤੀ ਨੇ ਉਹਨਾਂ ਦੇ ਵਿੱਚ ਜਿਹੜੇ ਲੋਕ ਨੇ ਉਹ 22 ਜਨਵਰੀ ਨੂੰ ਇਸ ਤਰੀਕੇ ਦੇ ਨਾਲ ਮਨਾ ਸਕਣ ਕਿ ਜੋ ਸ਼੍ਰੀ ਰਾਮ ਜੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਮਹੋਤਸਵ ਹੈ ਉਸ ਨੂੰ ਖੁਸ਼ੀਆਂ ਇੱਕ ਦੂਸਰੇ ਦੇ ਨਾਲ ਸਾਂਝੀਆਂ ਕਰ ਸਕਣ। ਤਾਂ ਇਹ ਉਪਰਾਲਾ ਬਠਿੰਡਾ ਦੇ ਨਿਵਾਸੀਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਠਿੰਡਾ ਤੋਂ ਗੌਤਮ ਕੁਮਾਰ ਦੀ ਰਿਪੋਰਟ, Daily Post Punjab Haryana Himachal.